ਉਸ ਤੋਂ ਬਾਅਦ ਤੁਹਾਡਾ ਆਪਣੀ ਹੈਲਪਲਾਈਨ ਹੈ, ਕੁਲਵੰਤ ਸਿੰਘ ਸਿੱਧੂ ਦੀ ਹੈਲਪਲਾਈਨ ਹੈ 87290100 200 ਨਾ 10010। ਉਹਦੇ ਤੇ ਵੀ ਤੁਸੀਂ ਜਿਹੜੀ ਹੈ ਇਸ ਚਿੱਟੇ ਸੰਬੰਧੀ ਇਨਫੋਰਮੇਸ਼ਨ ਦੇ ਸਕਦੇ ਹੋ। ACP Virk ਸਾਹਿਬ ਦਾ ਨੰਬਰ ਤੁਹਾਡੇ ਕੋਲੇ ਹੈ, ਉਹਦੇ ਤੇ ਵੀ ਤੁਸੀਂ 98 91 ਆਪਣਾ ਨਾਮ ਲੈਣਾ, ਜਿਵੇਂ ਮੈਂ ਕਹਿੰਦਾ ਮੈਂ ਕੁਲਵੰਤ ਸਿੰਘ ਸਿੱਧੂ ਬਾਬਾ ਦੀਪ ਸਿੰਘ ਦੀ ਸਹੁੰ ਖਾਂਦਾ, ਆਪਣੇ ਘਰ ਦੇ ਨੇੜੇ, ਆਪਣੇ ਮੁਹੱਲੇ ਵਿੱਚ ਨਾ ਚਿੱਟੇ ਵਾਲਾ ਪੀਣਾ ਰਹਿਣ ਦਊਂਗਾ, ਨਾ ਚਿੱਟੇ ਵਾਲਾ ਵੇਚਣ ਦਊਂਗਾ। ਕੋਈ ਵੀ ਨਸ਼ਾ ਤਸਕਰ ਨਾ ਮੈਨੂੰ ਡਰਾ ਸਕੂਗਾ, ਨਾ ਮੈਨੂੰ ਮੇਰੇ ਮਕਸਦ ਤੋਂ ਪਿੱਛੇ ਕਰ ਸਕੂਗਾ। ਮੈਂ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ, ਇਹ ਸਹੁੰ ਪੰਜਾਬ ਨੂੰ ਬਚਾਉਣ ਦੀ ਖਾਤਰ ਖਾਧੀ ਹੈ, ਇਹ ਸਹੁੰ ਨੂੰ ਪੂਰਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਹੁੰ ਦਾ ਹਿੱਸਾ ਉਹ ਬਣਿਓ ਜਿਹਨੇ ਅੱਗ ਤੇ ਮੱਚਣਾ। ਮੈਂ ਤਾਂ ਅੱਜ ਤੋਂ ਮੱਚਣ ਲੱਗ ਜਾਣਾ, ਮੈਂ ਨਹੀਂ ਪਰਵਾਹ ਕਰਦਾ।
ਤੁਹਾਨੂੰ ਇਸ ਗੱਲ ਦਾ ਮਾਣ ਹੋਊਗਾ ਬਈ ਤੁਹਾਡੇ ਇਲਾਕੇ ਦੀ ਇੱਕ ਕਲੋਨੀ ਬਸੰਤ ਵਿਹਾਰ, ਜਿਹਦੇ 'ਚ 150 ਤੋਂ ਉੱਪਰ ਘਰ ਆ, ਅਸੀਂ ਚੈਲੰਜ ਕਰਦੇ ਹਾਂ ਵੀ ਸਾਡੇ ਇਲਾਕੇ ਦਾ, ਸਾਡੀ ਕਲੋਨੀ ਦਾ ਇੱਕ ਵੀ ਬੰਦਾ ਨਸ਼ਾ ਕਰਦਾ ਹੋਵੇ, ਸਾਡੀ ਕਲੋਨੀ ਟੋਟਲੀ ਨਸ਼ਾ ਮੁਕਤ। ਚਾਹੁੰਦੇ ਹਾਂ ਕਿ ਸਾਰੇ ਆਪੋ ਆਪਣੇ ਮਹੱਲੇ, ਆਪੋ ਆਪਣੀਆਂ ਕਲੋਨੀਆਂ ਨੂੰ ਨਸ਼ਾ ਮੁਕਤ ਕਰ ਲਓ ਤੇ ਆਤਮ ਨਗਰ ਨਸ਼ਾ ਮੁਕਤ ਹੋ ਜੂ।
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇਹਦੇ ਮੋਤੀ ਦੇ ਪਾਈ ਹੋਇਆ ਪਾਣੀ, ਹੋਇਆ ਪਾਣੀ ਪਾਦੇ ਪਾਣੀ ਇੱਕੋ ਹੀ ਗੱਲ ਆ, ਆ ਪਾਇਓ ਹੋਰ ਆ ਬਾਲੀ ਸਾਹਿਬ ਦੇ ਪੱਤ।
ਦੇ ਨਾਲ ਨਵੀਂ ਟੀਮ ਬਣਾਈ ਹੈ, ਕਿਸ ਤਰ੍ਹਾਂ ਪਹਿਰਾ ਲਾਉਂਗੇ ਔਰ ਕਿਸ ਤਰ੍ਹਾਂ ਇਹ ਪਹਿਰਾ ਜਿਹੜਾ ਗਲੀ ਮੁਹੱਲਿਆਂ ਦੇ ਵਿੱਚ ਦਿੱਤਾ ਜਾਊਗਾ ਤੁਹਾਡੇ ਵੱਲੋਂ?
ਇਹ ਜਿਹੜਾ 12 ਵਾਰਡ ਨੇ, 12 ਵਾਰਡਾਂ ਦੇ ਵਿੱਚ 10-10 ਅਸੀਂ ਬੰਦੇ ਲਾਏ ਨੇ।
ਤੇ ਜੇ 10-10 ਬੰਦੇ ਲਾਏ, 120 ਬੰਦੇ ਬਣ ਜਾਂਦੇ ਆ ਭਾਜੀ। ਤੇ ਜਿਵੇਂ ਹਰ ਵਾਰਡ ਦੇ ਵਿੱਚ, ਜਿਵੇਂ ਗਲੀਆਂ ਦੇ ਵਿੱਚ ਮੇਨ ਮੇਨ ਜਿਹੜੀ ਨੁੱਕਰਾਂ ਜਿੱਥੇ ਚਿੱਟਾ ਦੇ ਸੌਦਾਗਰ ਰਹਿੰਦੇ ਨੇ ਜਾਂ ਚਿੱਟੇ ਦੇ ਸਾਨੂੰ ਪਤਾ ਲੱਗਦਾ ਵੀ ਆ, ਉੱਥੇ ਹਰ ਬੰਦਾ ਅਸੀਂ ਲਾਵਾਂਗੇ ਤੇ ਜਿਹੜੇ ਨਸ਼ੇ ਦੇ ਤਸਕਰਾਂ ਨੂੰ ਫੜ ਕੇ ਜੇਲ੍ਹ 'ਚ ਪਹੁੰਚਾਵਾਂਗੇ ਤੇ ਜਿਹੜੇ ਪੀਂਦੇ ਨੇ ਤੇ ਉਹਨਾਂ ਨੂੰ ਹਸਪਤਾਲਾਂ ਵਿੱਚ ਐਡਮਿਟ ਕਰਾਵਾਂਗੇ ਜੀ।
ਪੁਲਿਸ ਨੂੰ ਨਾਲ ਹੀ ਸੂਚਿਤ ਕੀਤਾ ਜਾਏਗਾ ਜੀ?
ਬਿਲਕੁਲ ਜੀ, ਪੁਲਿਸ ਨਾਲ ਆ, ਪੁਲਿਸ ਪੂਰਾ ਸਹਿਯੋਗ ਦੇ ਰਹੀ ਹੈ ਸਾਡੇ ਨਾਲ।
ਤੁਹਾਡਾ ਜ਼ਿੰਮਾ ਤੁਹਾਨੂੰ ਦਿੱਤਾ ਗਿਆ, ਤੁਹਾਡੇ ਨਸ਼ਾ ਵਿਰੁੱਧ ਜਿਹੜੀ ਕਾਰਵਾਈ ਜਿਹੜੀ ਹੁਣ ਸ਼ੁਰੂ ਹੋਈ ਹੈ, ਉਹ ਲਗਾਤਾਰ ਇੱਕ ਟੀਮਾਂ ਗਠਿਤ ਕੀਤੀਆਂ ਗਈਆਂ ਨੇ, ਕਿਸ ਤਰ੍ਹਾਂ ਕੰਮ ਕਰਨਗੀਆਂ ਟੀਮਾਂ?
ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਇਹ ਜਿਹੜੀ ਬਿਮਾਰੀ ਹੈ ਇਹਨੂੰ ਜੜ੍ਹੋਂ ਪੁੱਟਣ ਲਈ ਇੰਨੇ ਵੱਡੇ ਪੱਧਰ 'ਤੇ ਯਤਨ ਕੀਤੇ ਨੇ। ਪਹਿਲਾਂ ਸਾਡੇ ਸੀਪੀ ਸਾਹਿਬ ਨਾਲ ਮੀਟਿੰਗ ਸੀ, ਉਹਨਾਂ ਨੇ ਬਹੁਤ ਸੀਰੀਅਸ ਲਿਆ ਹੋਇਆ, ਕਿਉਂਕਿ ਇਹ ਤਾਂ ਹੀ ਸੀਰੀਅਸ ਲਿਆ ਜਦੋਂ ਸਾਡਾ ਮੁੱਖ ਮੰਤਰੀ ਇੱਕ ਇਹਦੇ ਲਈ ਅਹਿਦ ਕਰ ਚੁੱਕਿਆ ਹੋਵੇ ਔਰ ਸਾਡੇ MLA ਸਾਹਿਬਾਨ ਔਰ ਸਾਡੇ ਅਫੀਸਰ ਸਾਹਿਬਾਨ, ਉਹ ਕਹਿ ਮਤਲਬ ਹਰ ਇੱਕ ਨੇ ਇਹ ਅਹਿਦ ਲਿਆ ਹੋਇਆ ਕਿ ਆਪਾਂ ਇਸ ਬਿਮਾਰੀ ਨੂੰ ਜੜ੍ਹੋਂ ਪੱਟਣਾ। ਸਾਡੇ ਇੱਕ ਇੱਕ ਦੋ ਦੋ ਬੱਚੇ ਨੇ, ਉਹੀ ਜਦੋਂ ਨਸ਼ੇ ਦੀ ਦਲਦਲ 'ਚ ਫਸ ਜਾਂਦੇ ਆ ਤਾਂ ਕੋਈ ਆਸਰਾ ਨਹੀਂ ਰਹਿੰਦਾ। ਪਹਿਲਾਂ ਉਹ ਘਰੋਂ ਚੋਰੀਆਂ ਤੱਕ ਵੀ ਜਾਂਦੇ ਆ। ਉਹ ਲੋਕ ਬੱਚੇ ਜਿਹੜੇ ਇਸ ਦਲਦਲ 'ਚ ਫਸ ਜਾਂਦੇ ਨੇ, ਉਹਨਾਂ ਨੂੰ ਕੱਢਣ ਵਾਸਤੇ ਅਸੀਂ ਸਾਰੇ ਤੁਸੀਂ ਸਹਿਯੋਗ ਕਰੋ, ਅਸੀਂ ਤੁਹਾਡੇ ਨਾਲ ਆ, ਅਸੀਂ ਹਰ ਹੈਲਪ ਕਰਾਂਗੇ। ਭਾਵੇਂ ਕੋਈ ਨਸ਼ਾ ਛਡਾਉਣ ਵਾਲਾ ਉਹਦਾ ਨਸ਼ਾ ਛਡਾਵਾਂਗੇ, ਜੇ ਫੜਾਉਣ ਵਾਲਾ ਉਹਨੂੰ ਫੜਾਵਾਂਗੇ। ਇਸ ਕਰਕੇ ਸਾਡੇ ਤੱਕ ਜ਼ਰੂਰ ਸੂਚਨਾ ਪਹੁੰਚਾਓ, ACP ਸਾਹਿਬ ਤੱਕ ਪਹੁੰਚਾਓ, ਕਿਸੇ ਤੱਕ ਵੀ ਪਹੁੰਚਾਓ, ਹੈਲਪਲਾਈਨ 'ਤੇ ਪਹੁੰਚਾਓ, 97799020 200 ਇਹ ਨੰਬਰ ਵੀ ਦਿੱਤਾ ਹੋਇਆ। ਇਸ ਕਰਕੇ ਇਹ ਬਹੁਤ ਜ਼ਰੂਰੀ ਆ ਆਪਣੀਆਂ ਬੱਚਿਆਂ ਨੂੰ, ਆਪਣੀ ਨਸਲ ਨੂੰ ਬਚਾਉਣ ਲਈ ਅੱਜ ਇਹ ਉਪਰਾਲੇ ਕਰਨੇ। ਅੱਜ ਇਸ ਯੁੱਧ ਦੇ ਵਿੱਚ ਸਾਨੂੰ ਸਭ ਨੂੰ ਕੁੱਦਣਾ ਪੈਣਾ, ਤਾਂ ਹੀ ਅਸੀਂ ਇਸ ਮਸਲੇ ਦਾ ਹੱਲ ਕਰ ਸਕਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜਿੰਨੇ ਵੀ ਅੱਜ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਨੇ, ਸਾਰਿਆਂ ਨੂੰ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਤੁਸੀਂ ਸਾਰੇ ਆਪ ਸਿਪਾਹੀ ਬਣ ਕੇ ਇਸ ਮੁਹਿੰਮ ਦੇ ਵਿੱਚ ਜੁੜੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੁੱਧ ਨਸ਼ਾ ਵਿਰੁੱਧ ਜਿਹੜੀ ਤੁਹਾਡੀ ਮੁਹਿੰਮ ਜਿਹੜੀ ਸ਼ੁਰੂ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਲਗਾਤਾਰ ਦੇਖਦੇ ਪਏ ਆ ਕਿ ਕੱਲ੍ਹ ਭਗਵੰਤ ਮਾਨ ਸਾਹਿਬ ਅਤੇ ਕੇਜਰੀਵਾਲ ਸਾਹਿਬ ਵੀ ਇੱਥੇ ਪਹੁੰਚੇ ਸੀ, ਉਹਨਾਂ ਨੇ ਵੀ ਬੜਾ।
ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ, ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਯੁੱਧ ਨਸ਼ੇ ਵਿਰੋਧੀ ਜਿਹੜੀ ਮੁਹਿੰਮ ਹੈ ਉਹਦਾ ਦੂਸਰਾ ਪੜਾਅ ਜਿਹੜਾ ਸ਼ੁਰੂ ਕਰਿਆ, ਜਿਹਦੇ ਵਿੱਚ ਅੱਜ ਮੀਟਿੰਗ ਰਾਹੀਂ ਰੂਪਰੇਖਾ ਤਿਆਰ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਜਿਹੜੀਆਂ ਨੇ ਯਾਤਰਾ ਕਰਨੀ ਨੇ, ਕਿਸ ਤਰ੍ਹਾਂ ਨਸ਼ੇ ਦੇ ਸੌਦਾਗਰਾਂ ਨੂੰ ਜੇਲ੍ਹਾਂ ਪਿੱਛੇ ਦੇਣਾ, ਕਿਸ ਤਰ੍ਹਾਂ ਜਿਹੜੇ ਨੌਜਵਾਨ ਨਸ਼ਾ ਕਰਦੇ ਆ ਉਹਨਾਂ ਨੂੰ ਨਸ਼ਾ ਛੁਡਵਾ ਕੇ ਹਸਪੀਟਲਾਂ ਵਿੱਚ ਦਾਖਲ ਕਰਾ ਕੇ ਉਹਨਾਂ ਨੂੰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਇੱਕ ਨਵੀਂ ਜੀਵਨ ਜਿਹੜਾ ਜਿਉਣ ਦਾ ਮੌਕਾ ਪ੍ਰਦਾਨ ਕਰਨਾ।
ਸਰ, ਲਗਾਤਾਰ ਦੇਖਦੇ ਪਏ ਹਾਂ ਕਿ ਅੱਜ ਆਪਣੇ ਏਰੀਆ ਦੇ ਵਿੱਚ ਯੂਥ ਨੂੰ ਜਿਹੜੀ ਜ਼ਿੰਮੇਵਾਰੀ ਵੀ ਦਿੱਤੀ ਹੈ ਤੁਸੀਂ, ਟੋਪੇ ਪਾ ਕੇ ਉਹਨਾਂ ਨੂੰ ਕੋਆਰਡੀਨੇਟਰ ਵੀ ਇਲਾਕੇ ਦਾ ਬਣਾਇਆ, ਕਿਸ ਤਰ੍ਹਾਂ ਉਹਨਾਂ ਦੇ ਹੱਥਾਂ ਵਿੱਚ ਕਮਾਨ ਰਹੇਗੀ?
ਦੇਖੋ, ਪਾਰਟੀ ਨੇ ਇੱਕ ਬਹੁਤ ਵਧੀਆ ਜਿਹੜਾ ਕੰਮ ਕਰਿਆ ਵੀ ਜਿਹੜੇ ਕਿ ਹਲਕੇ ਵਾਈਜ਼ ਕੋਆਰਡੀਨੇਟਰ ਲਾਏ ਨੇ, ਉਹਨਾਂ ਨੇ ਆਪਣੀ ਜਿਹੜੀ ਅਗਵਾਈ ਦੇ ਵਿੱਚ ਗਾਹਾਂ ਬਲਾਕ ਪ੍ਰਧਾਨ, ਵਾਰਡ ਪ੍ਰਧਾਨ ਨਿਯੁਕਤ ਕਰੇ ਨੇ। ਉਹਦੇ ਨਾਲ ਇੱਕ ਚੇਨ ਬਣ ਗਈ। ਜੇ ਤੁਸੀਂ ਚਾਹੋ ਵੀ ਇਕੱਲਾ ਕੁਲਵੰਤ ਸਿੱਧੂ ਪੂਰੇ ਆਤਮਨਗਰ ਦੀ ਇਨਫੋਰਮੇਸ਼ਨ ਰੱਖ ਸਕਦਾ ਜਾਂ ਇਕੱਲੇ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਨੇ ਪੰਜਾਬ ਦੀ ਇਨਫੋਰਮੇਸ਼ਨ ਰੱਖ ਸਕਦੇ ਨੇ, ਉਹ ਸੰਭਵ ਨਹੀਂ। ਇਹ ਇੱਕ ਟੀਮ ਜੋਬ ਹੁੰਦੀ ਹੈ, ਟੀਮ ਦਾ ਕੰਮ ਹੁੰਦਾ। ਹੁਣ ਜਦੋਂ ਟੀਮ ਵਧੀਆ ਬਣ ਗਈ ਤਾਂ ਮੈਂ ਨਹੀਂ ਸਮਝਦਾ ਵੀ ਆਤਮ ਨਗਰ ਦੇ ਵਿੱਚ ਨਸ਼ੇ ਦਾ ਸੌਦਾਗਰ ਕੋਈ ਪੁਲਿਸ ਦੀ ਜਿਹੜੀ ਹੈ ਗ੍ਰਿਫਤ ਤੋਂ ਬਚ ਸਕੂਗਾ ਜਾਂ ਸਾਡੇ ਜਿਹੜੀ ਵਾਰਡ ਕਮੇਟੀ ਹੈ, ਜਿਹੜੀ ਹੈ ਵਾਰਡ ਦੀ ਰੱਖਿਆ ਕਮੇਟੀ ਹੈ, ਉਹਦੀ ਨਜ਼ਰਾਂ ਤੋਂ ਬਚ ਸਕੂਗਾ।
ਕਿਉਂਕਿ ਇਹ ਏਰੀਏ ਦੇ ਵਿੱਚ ਸਭ ਤੋਂ ਬਦਨਾਮ ਏਰੀਆ ਮੰਨਿਆ ਜਾਂਦਾ ਸੀ, ਸ਼ਿਮਲਾਪੁਰੀ ਹੋ ਗਿਆ ਜਾਂ ਇੱਧਰਲੇ ਏਰੀਏ ਹੋ ਗਏ, ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਹੁੰਦਾ ਸੀਗਾ ਤੇ ਤੁਹਾਡੇ ਨਾਲ ਪੁਲਿਸ ਮੁਲਾਜ਼ਮ ਵੀ ਤੁਹਾਡੇ ਨਾਲ ਹੀ ਬੈਠੇ ਨੇ।
ਸਾਡੇ ਜਿਹੜੀ ਆਤਮ ਨਗਰ ਦੀ ਗੱਲ ਕਹਾਂ, ਸਾਡੇ ਇੱਕ ਦੋ ਏਰੀਆ ਨੂੰ ਛੱਡ ਕੇ ਬਿਲਕੁਲ ਵੀ ਕੋਈ ਨਸ਼ੇ ਦਾ ਆਦੀ ਨਹੀਂ, ਨਾ ਕੋਈ ਨਸ਼ੇ ਦਾ ਸੌਦਾਗਰ ਹੈ। ਉਹ ਵੀ ਸਾਡੇ ਨਾਲ ਦੀਆਂ ਬੈਲਟਾਂ ਲੱਗਦੀਆਂ, ਮੈਂ ਗੱਲ ਕਰਾਂ ਮਨਜੀਤ ਨਗਰ ਦੀ, ਉਹਦੇ ਨਾਲ ਏਰੀਆ ਮਨੋਹਰ ਨਗਰ ਪੈਂਦਾ, ਉਹ ਨਸ਼ੇ ਦੇ ਸੌਦਾਗਰ ਉੱਥੇ ਰਹਿੰਦੇ ਨੇ ਤੇ ਉਰਲੇ ਪਾਸੇ ਆ ਕੇ ਛੋਟੇ ਛੋਟੀ ਉਮਰਾਂ ਦੇ ਮੁੰਡਿਆਂ ਨੂੰ ਫਸਾ ਕੇ ਨਸ਼ਾ ਵੇਚਦੇ ਨੇ। ਸ਼ਿਮਲਾਪੁਰੀ ਦੇ ਨਾਲ ਸੂਰਜ ਨਗਰੀ ਪੈਂਦੀ ਆ ਜਾਂ ਕੋਈ ਇੱਕ ਦੋ ਮੁਹੱਲੇ ਹੋਰ ਨੇ, ਉਹ ਬਾਹਰਲੇ ਏਰੀਆ ਚੋਂ ਆ ਕੇ ਜਿਹੜਾ ਨਸ਼ਾ ਵੇਚਦੇ ਨੇ, ਕਿਉਂਕਿ ਇਹ ਇੱਕ ਐਸੀ ਚੀਜ਼ ਆ ਵੀ ਨੌਜਵਾਨ ਜਿਹੜਾ ਛੋਟੀ ਉਮਰ ਦਾ ਉਹਨੂੰ ਸਬਜ਼ ਬਾਗ ਦਿਖਾਉਂਦੇ ਆ ਵੀ ਆਹ ਦੇਖ ਵੀ ਤੂੰ ਆਹ ਇੱਕ ਪੁੜੀ ਦੋ ਪੁੜੀਆਂ ਵੇਚਿਆ, ਤੂੰ ਰੁਪਈਆ 2000 ਲੈ ਲਈ। 2000 ਇੱਕ 20 ਸਾਲ ਦੇ ਬੱਚੇ ਦੇ ਜਦੋਂ ਹੱਥ 'ਤੇ ਆ ਜੇ, ਜਿਹੜਾ ਕਿ ਮਾਂ ਪਿਓ ਹੈਂਡ ਟੂ ਮਾਊਥ ਹੋਣ, ਤਾਜ਼ਾ ਕਮਾ ਕੇ ਤਾਜ਼ਾ ਖਾ ਕੇ ਹੋਣ, ਤਾਂ ਉਹ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ। ਉਹ ਲਾਲਚ ਬਸ ਆ ਕੇ ਫਿਰ ਹੌਲੀ ਹੌਲੀ ਉਹਨਾਂ ਨੂੰ ਅਡਿਕਟ ਕਰ ਦਿੰਦੇ ਨੇ ਵੀ ਤੁਸੀਂ ਵੀ ਲੈ ਕੇ ਦੇਖੋ। ਤਾਂ ਉਹ ਇਹ ਜਿਹੜੀ ਉਮਰ ਆ ਉਹ ਨਾ ਸਮਝ ਵਾਲੀ ਉਮਰ ਹੁੰਦੀ ਆ, ਉਹਦੇ ਵਿੱਚ ਜਿਹੜਾ ਪੈਰ ਜ਼ਰੂਰ ਤਿਲਕ ਜਾਂਦਾ, ਉਹਦੇ ਨਾਲ ਹੀ ਇਹ ਹੌਲੀ ਹੌਲੀ ਜਿਹੜਾ ਨਸ਼ੇ ਦਾ ਫੈਲਾਅ ਇੰਨਾ ਜ਼ਿਆਦਾ ਹੋ ਗਿਆ। ਉਹਦੇ ਲਈ ਮੈਂ ਰਵਾਇਤੀ ਪਾਰਟੀਆਂ ਨੂੰ, ਇਹ ਕੋਈ ਸਿਆਸੀ ਮੰਚ ਨਹੀਂ ਕਿਉਂਕਿ ਭਲੇ ਲਈ ਮੀਟਿੰਗ ਸੀ, ਇਹਦੇ ਲਈ ਕਾਂਗਰਸ ਪਾਰਟੀ ਤੇ ਜਿਹੜੀ ਹੈ ਅਕਾਲੀ ਦਲ ਇਹ ਸਿੱਧੇ ਰੂਪ ਵਿੱਚ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਇਸ ਨਸ਼ੇ ਦਾ ਬੂਟਾ ਲਾਇਆ ਤੇ ਜਿਨ੍ਹਾਂ ਨੇ ਉਹਨੂੰ ਕੱਚੀ ਲੱਸੀ ਪਾ ਕੇ ਵੱਡਾ ਕਰਿਆ। ਅਗਰ ਸਮਾਂ ਰਹਿੰਦੇ ਇਹ ਕਾਰਵਾਈਆਂ ਹੋ ਜਾਂਦੀਆਂ, ਜਿਵੇਂ ਕੈਪਟਨ ਸਾਹਿਬ ਨੇ ਸਹੁੰ ਚੱਕੀ ਸੀ ਗੁਟਕਾ ਫੜ ਕੇ ਤੇ ਸਰਕਾਰ ਬਣਾ ਦਿਓ, 7 ਦਿਨ 'ਚ ਨਸ਼ਾ ਬੰਦ ਕਰ ਦੂੰ, ਤੇ ਮੈਂ ਸਮਝਦਾ ਵੀ 7 ਦਿਨ ਛੱਡੋ, ਸਾਡੇ ਕੋਲੇ 5 ਸਾਲ ਸੀ, ਤੁਸੀਂ ਸਾਡੇ ਨਾਲ ਆਂਕੜੇ ਸਾਂਝੇ ਕਰੋ ਵੀ ਕਿੰਨਾ ਨਸ਼ਾ ਫੜਿਆ, ਤੇ ਅਸੀਂ ਆਪਣੇ 4 ਸਾਲ ਦੇ ਵਿੱਚ ਅਸੀਂ ਵੀ ਦੱਸਾਂਗੇ ਵੀ ਕਿੰਨਾ ਵੱਡੀ ਜਿਹੜੀ ਹੈ ਰਿਕਵਰੀ ਹੋਈ ਹੈ, ਕਿੰਨਾ ਸਮਗਲਰ ਜਿਹੜਾ ਅੱਜ ਜੇਲ੍ਹਾਂ 'ਚ ਬੈਠਾ।
ਸਰ, ਤੁਸੀਂ ਕੈਪਟਨ ਸਾਹਿਬ ਦੀ ਗੱਲ ਕੀਤੀ ਹੈ, ਕੈਪਟਨ ਸਾਹਿਬ ਵੇਲੇ ਤੁਸੀਂ ਵੀ ਉਹਨਾਂ ਦੇ ਨਾਲ ਸਰਕਾਰ 'ਚ ਸੀਗੇ, ਤੁਹਾਨੂੰ ਪਤਾ ਸੀਗਾ ਤਾਂ ਹੀ ਕਰਕੇ ਤੁਸੀਂ ਕਾਬੂ ਪਾ ਗਏ
ਤਾਂ ਹੀ ਛੱਡ ਕੇ ਆਏ ਜੀ।
ਤੇ ਕਾਬੂ ਵੀ ਤਾਂ ਹੀ ਪਾਇਆ ਗਿਆ।
ਅਗਰ ਗੁਟਕਾ ਚੱਕੇ ਸਹੁੰ ਖਾਧੀ ਤਾਂ ਪਹਿਲੀ ਗੱਲ ਤਾਂ ਇੱਕ ਸਿੱਖ ਦਾ ਹਿਰਦਾ ਤਾਂ ਉੱਥੇ ਬੜੇ ਬਲੂੰਦਰਿਆ ਗਿਆ ਜਦੋਂ ਸੱਤਾ ਦੇ ਨਸ਼ਾ ਦੇ ਵਿੱਚ ਆ ਕੇ ਉਹ ਆਪਣਾ ਵਾਅਦਾ ਹੀ ਭੁੱਲ ਗਏ ਵੀ ਅਸੀਂ ਕੀ ਸਹੁੰ ਚੱਕੀ ਹੈ। ਪਰ ਉਹ ਜਿਹੜੀ ਹੈ ਕੁਦਰਤ ਦੀ ਮਾਰ, ਕੁਦਰਤ ਦੀ ਲਾਠੀ ਦੀ ਬਾਜ਼ ਨਹੀਂ ਹੁੰਦੀ। ਅੱਜ ਦੇਖੋ ਧੱਕੇ ਖਾਂਦੇ ਫਿਰਦੇ, ਰੁਲਦੇ ਫਿਰਦੇ, ਕੋਈ ਬਾਤ ਨਹੀਂ ਪੁੱਛਦਾ। ਅਗਰ ਸਮਾਂ ਰਹਿੰਦੇ ਕੰਮ ਹੋ ਜਾਂਦਾ, ਮੈਂ ਸਮਝਦਾ ਵੀ ਕਿਤੇ ਸਰਕਾਰਾਂ ਜਾਂਦੀਆਂ ਨਹੀਂ ਸੀਗੀਆਂ।
ਨਸ਼ੇ ਦੀ ਗੱਲ ਕੀਤੀ ਹੈ, ਨਸ਼ੇ ਦੇ ਵਿੱਚ ਹੁਣ ਕਿਸ ਤਰ੍ਹਾਂ ਪੁਲਿਸ ਵੀ ਹੈਗਾ ਆਪਣੀ ਕਾਰਵਾਈ ਕਰੇ?
ਬ੍ਰਦਰ ਜੀ, ਕੋਈ ਸਮਾਂ ਸੀ, ਕਾਫੀ ਸੀ, ਹੁਣ ਮੇਰੇ ਖਿਆਲ 'ਚ ਤਕਰੀਬਨ 80-90% ਕੰਟਰੋਲ ਕਰ ਲਿਆ ਗਿਆ ਵਾ। ਕਰੀਬ ਪਿਛਲੇ 9 ਮਹੀਨੇ ਦੇ ਅੰਦਰ 250 ਜਿਹੜੇ ਨਸ਼ਾ ਤਸਕਰ ਨੇ ਇਸ ਸਬ ਡਿਵੀਜ਼ਨ ਦੇ ਅੰਦਰ, ਉਹਨਾਂ ਖਿਲਾਫ ਕਾਰਵਾਈ ਹੋ ਚੁੱਕੀ ਆ ਅਤੇ ਕਾਰਵਾਈ ਰੈਗੂਲਰ ਜਾਰੀ ਆ। ਹੁਣ ਯੁੱਧ ਨਸ਼ਿਆਂ ਵਿਰੁੱਧ ਸੈਕਿੰਡ ਪੜਾਅ ਸ਼ੁਰੂ ਹੋਇਆ ਵਾ। ਜੋ ਵੀ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ, MLA ਸਾਹਿਬ ਸਾਨੂੰ ਸੁਝਾਅ ਦੇਣਗੇ ਤੇ ਉਹ ਸਾਡੀ ਆਪਸ ਵਿੱਚ ਬੈਠ ਕੇ ਜਿਹੜੀ ਗਾਂਹ ਗਾਂਹ ਪ੍ਰੋਗਰਾਮ ਬਣਦਾ ਆ, ਉਹ 'ਤੇ ਵਰਕ ਕੀਤਾ ਜਾਊਗਾ। ਸਾਰਾ ਵਰਕ ਇਸ 'ਤੇ ਹੀ ਹੈ ਕਿ ਵੀ ਇਸ ਮੁਹਿੰਮ ਦੇ ਰਾਹੀਂ ਸਮਾਜ ਨੂੰ ਸਿੱਧੇ ਰਸਤੇ ਲਾਇਆ ਜਾਵੇ।
ਤੇ ਤੁਹਾਡਾ ਏਰੀਆ ਕਾਫੀ ਵੱਡਾ ਹੈਗਾ, ਜਿਹਦੇ ਵਿੱਚ ਕੰਮ ਜਿਹੜਾ ਕਾਰੋਬਾਰ ਕਰਦੇ ਨੇ, ਹੁਣ ਤੁਸੀਂ ਕੰਮ ਇੱਥੇ ਥੋੜ੍ਹੀ ਜਿਹੀ ਲਾਲਚ ਕਰਕੇ ਤੇ ਨੌਜਵਾਨ ਇਸ ਕੰਮ 'ਚ ਪੈ ਜਾਂਦੇ ਨੇ।
ਸਾਡੀ ਨਿਗਰਾਨੀ ਹੈਗੀ ਹੈ ਜੀ, ਅਸੀਂ ਨੌਜਵਾਨਾਂ 'ਤੇ ਧਿਆਨ ਰੱਖਦੇ ਹਾਂ। ਸਾਡੇ ਜਿਹੜੇ ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਨੇ, ਕੌਂਸਲਰ ਸਾਹਿਬਾਨ ਨੇ, ਹੋਰ ਸਾਡੇ ਆਪਦੇ ਵੀ ਦੋਸਤ ਮਿੱਤਰ ਨੇ, ਉਹ ਇਸ ਗੱਲ 'ਤੇ ਨਿਗਾਹ ਰੱਖਦੇ ਆ। ਕੋਈ ਬੰਦਾ ਜੇ ਕੋਈ ਵਿਹਲਾ ਰਹਿੰਦਾ, ਉਹਦੇ ਸੋਰਸ ਆਫ ਇਨਕਮ ਕੀ ਨੇ, ਹੋਰ ਵੀ ਕਈ ਤਰੀਕੇ ਨੇ, ਪਤਾ ਲੱਗ ਜਾਂਦਾ ਕਿ
ਪਹਿਰਾ ਲਗਾਇਆ ਜਾਏਗਾ ਜੀ ਇਹਨਾਂ ਨੌਜਵਾਨਾਂ ਨੂੰ?
ਪਹਿਰਾ ਤਾਂ ਲੱਗਿਆ ਹੈ ਜੀ ਪਹਿਲਾਂ ਹੀ। ਆਹ ਜਿਹੜੇ ਫੜੇ ਬੰਦੇ, ਇਹ ਪਹਿਰੇ ਦੇ ਦੌਰਾਨ ਹੀ ਫੜੇ ਗਏ ਆ।